ਤੇ ਅੱਜ ਦੇ ਜਿਹੜੇ ਲੈਕਚਰ ਆ, ਆਪਾਂ ਸਪੈਸ਼ਲੀ ਆਪਾਂ ਸਾਈਲੇਜ ਦੇ ਉੱਤੇ ਫੋਕਸ ਕੀਤਾ। ਮੈਨੂੰ ਲੱਗਦਾ ਪੂਰਾ A to Z ਅੱਜ ਆਪਣਾ ਸਾਈਲੇਜ ਦਾ ਜਿਹੜਾ ਸਾਰਿਆਂ ਨੂੰ ਕਨਸੈਪਟ ਸਮਝ ਆਇਆ, ਜਿਹੜੇ ਨਵੇਂ ਵੀਰ ਆ ਉਹਨਾਂ ਨੂੰ ਵੀ, ਪੁਰਾਣਿਆਂ ਦੀ ਵੀ ਜਿਹੜੀਆਂ ਆਪਾਂ ਗਲਤੀਆਂ ਕਰਦੇ ਆ। ਡਾਕਟਰ RS Grewal ਨੇ ਬਹੁਤ ਵਧੀਆ ਲੈਕਚਰ ਦਿੱਤਾ, ਸੁਨੀਲ ਅੱਤਰੀ ਜੀ ਨੇ ਬਹੁਤ ਵਧੀਆ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ ਜੀ, ਤੇ ਪਾਂਡੇ ਜੀ ਨੇ ਤੁਹਾਨੂੰ ਪਿੱਛੇ ਜਾ ਕੇ ਜਿਹੜੀ ਇਨੋਕੂਲੈਂਟ ਦੀ ਜਿਹੜੀ ਜਾਣਕਾਰੀ ਪ੍ਰੋਪਰ ਦਿੱਤੀ ਹੈ। ਤੇ ਮੈਨੂੰ ਲੱਗਦਾ ਸਾਈਲੇਜ ਤੇ ਹੁਣ ਗੱਲ ਕਰਨ ਵਾਲੀ ਸਾਰੇ ਸਾਈਲੇਜ ਤੇ ਵਧੀਆ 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 ਤਰੀਕੇ ਨਾਲ ਜਿਹੜੀ ਗੱਲਾਂ ਹੋਈਆਂ। ਇਹ 'ਚ ਆਪਣੇ 'ਚ ਮੈਨੂੰ ਲੱਗਦਾ 30-40% ਆਪਾਂ ਕਮੀਆਂ ਰੱਖਦੇ ਹੀ ਹਾਂ ਜ਼ਿਆਦਾਤਰ। ਔਰ ਸਭ ਤੋਂ ਪਹਿਲਾਂ ਜਿਵੇਂ ਡਰਾਈ ਮੈਟਰ ਦੀ ਉਹਨਾਂ ਨੇ ਗੱਲ ਕਹੀ, ਆਪਣੇ ਬਹੁਤੇ ਫਾਰਮਰਾਂ 'ਚ ਇਹ ਪ੍ਰੋਬਲਮ ਹੈਗੀ ਆ ਵੀ ਉਹ ਮੈਂ ਬਹੁਤ ਇਹੋ ਜਿਹੇ ਫਾਰਮ ਵੀ ਆਪਦੇ ਨੇੜੇ ਤੇੜੇ ਦੇਖਦਾ ਹੁੰਦਾ ਵੀ ਜਿਹੜੇ ਉਹ ਜਲਦੀ ਕਰਦੇ ਵੀ ਕਿ ਨਹੀਂ ਝੋਨਾ ਲਾਉਣਾ ਵਾ, ਪਤਾ ਨਹੀਂ ਕੀ ਜਲਦੀ ਸਪੀਡ ਇੰਨੀ ਕਰਦੇ ਵੀ ਉਹ ਹਜੇ ਡੈਂਟ ਸਟੇਜ ਤੇ ਆਈ ਹੁੰਦੀ ਮੱਕੀ ਤੇ ਸਾਈਲੇਜ ਪਾ ਦਿੰਦੇ ਆ, ਤੇ ਆਪਾਂ ਉਹਦੇ 'ਚ ਕਿੰਨਾ ਲਾਸ ਕਰਦੇ ਆ, ਤੁਸੀਂ ਸਾਰਾ ਕੁਝ ਦੇਖਿਆ ਵਾ। ਤੇ ਇੱਕ ਇਹਦੇ ਵਿੱਚ ਲਾਸਟ ਤੇ ਸਾਰੀਆਂ ਗੱਲਾਂ ਦੇ ਵਿੱਚ ਆਇਆ ਸੀ ਵੀ ਜਿਹੜੀ ਪੋਲੀਥੀਨ ਖਰਾਬ ਹੁੰਦਾ ਵਾ, ਆਪਾਂ ਪਹਿਲਾਂ ਪੋਲੀਥੀਨ ਇੱਕ ਵਾਰ ਮੰਗਵਾਇਆ ਸੀ। ਪੋਲੀਥੀਨ ਨਾ ਕੋਸ਼ਿਸ਼ ਕਰੋ ਮਾਰਕੀਟ 'ਚੋਂ ਲੱਭੋ ਵੀ ਜਿਹੜਾ ਇੱਕ ਪੋਲੀਥੀਨ ਤੇ ਡਬਲ ਲੇਅਰ ਹੁੰਦੀ ਹੈ, ਉਹਦੇ ਇੱਕ ਥੱਲੇ ਨਾ ਬਿਲਕੁਲ ਪਤਲੀ ਜਿਹੀ ਲੇਅਰ ਹੁੰਦੀ, ਜਦੋਂ ਆਪਾਂ ਪਾਉਂਦੇ ਆ ਉਹ ਨਾਲ ਹੀ ਚਿਪਕ ਜਾਂਦੀ ਹੈ ਉਹਦੇ ਸਾਈਲੇਜ ਦੇ ਨਾਲ ਤੇ ਉਹ ਹਵਾ ਕੱਢ ਦਿੰਦੀ ਆ। ਜਦੋਂ ਆਪਾਂ ਜਿਹੜੀ ਟਾਈਟ ਹੁੰਦੀ ਕੈੜੀ ਹੁੰਦੀ ਹੈ, ਜਿਹੜੀ ਆਪਣੀ ਸਖਤ ਪੋਲੀਥੀਨ ਹੁੰਦਾ ਜਿਹੜਾ, ਉਹਦੇ 'ਚ ਹਵਾ ਰਹਿੰਦੀ ਰਹਿੰਦੀ ਹੈ, ਤਾਂ ਕਿ ਉੱਪਰਲੀ ਲੇਅਰ ਜਿਹੜੀ ਉਹ ਤਾਂ ਕਰਕੇ ਖਰਾਬ ਹੁੰਦੀ ਹੈ। ਤੇ ਉਹਦੀ ਜਿਹੜੀ ਕੁਆਲਿਟੀ ਆ, ਡਬਲ ਲੇਅਰ ਜ਼ਰੂਰ ਪਾਓ, ਸਿੰਗਲ ਲੇਅਰ ਨਾਲ ਕੁਝ ਨਹੀਂ ਬਣਦਾ, ਡਬਲ ਲੇਅਰ ਪਾਓ। ਜਿਹੜੇ ਬੰਦੇ ਹੁਣ ਮਿੱਟੀ ਪਾਉਂਦੇ ਆ ਉਹ ਵੀ ਡਬਲ ਲੇਅਰ ਪਾਓ, ਇੱਕ ਭਾਵੇਂ ਹਲਕਾ ਪਾ ਲਓ ਥੱਲੇ, ਇੱਕ ਬਹੁਤ ਪਤਲਾ ਪੋਲੀਥੀਨ ਹੁੰਦਾ, ਇੱਕ ਥੋੜ੍ਹਾ ਮੋਟਾ ਹੁੰਦਾ, ਉਹ 'ਤੇ ਮਿੱਟੀ ਪਾ ਲਓ। ਜਿਹਨੇ ਟਾਇਰ ਪਾਉਣੇ ਆ ਉਹਨਾਂ ਨੇ ਤਾਂ ਡਬਲ ਪਾਉਣੀ ਹੀ ਪੈਣੀ ਆ, ਉਹਨਾਂ ਨੂੰ ਟ੍ਰਿਪਲ ਪਾਉਣੀ ਪੈਂਦੀ। ਤੀਜਾ ਉਹਨਾਂ ਨੂੰ ਆਪਾਂ ਜਿਹੜੀ ਆ ਦੂਜੀ ਆਉਂਦੀ ਆ ਉਹ ਜਿਹੜੀ ਆਪਣੀ ਚੱਕ ਆਉਂਦੀ ਆਪਣੀ, ਕੀ ਨਾਮ ਉਹਦਾ ਯਾਰ, ਹਾਂਜੀ, ਨੈਟ ਪਾਉਣਾ ਪੈਂਦਾ ਆਪਾਂ ਨੂੰ, ਕਿਉਂਕਿ ਕੁੱਤਾ ਕੱਤਾ ਨਾ ਚੜ੍ਹ ਜੇ ਹੋਰ ਕੋਈ, ਮਤਲਬ ਉਹ ਤਾਂ ਫਿਰ ਫੜਨ ਦਾ ਚਾਂਸ ਹੋ ਜਾਂਦੇ ਆ। ਤੇ ਇਸ ਕਰਕੇ ਇਹਦੇ 'ਚ ਤਾਂ ਇਹ ਆਪਾਂ ਕੋਸ਼ਿਸ਼ ਕੀਤੀ ਸੀ, PDS ਪਹਿਲਾਂ ਵੀ ਮੰਗਾਇਆ ਸੀਗਾ, ਤੇ ਆਪਾਂ ਫਿਰ ਕੋਸ਼ਿਸ਼ ਕਰਾਂਗੇ ਮਨੀਸ਼ਾ ਐਗਰੀਵੇਅਰ ਨੂੰ ਵੀ ਆਪਾਂ ਜਿਹੜੀ ਪ੍ਰੋਪਰ, ਉਹ ਪਹਿਲਾਂ ਮਹਿੰਗੀ ਜ਼ਿਆਦਾ ਆਈ ਸੀ, ਆਪਾਂ ਕੁਛ ਲੱਭੀਏ ਵੀ ਜਿਹੜੀ ਇਹ 'ਚ ਸ਼ੀਟ ਆ ਆਪਾਂ ਉੱਥੋਂ ਪ੍ਰੋਪਰ ਸਾਰਿਆਂ ਨੂੰ ਮਿਲ ਜਾਵੇ। ਤੇ ਇੱਕ ਜਿਵੇਂ ਗੱਲ ਚੱਲ ਰਹੀ ਸੀ ਵੀ ਸੀਡ ਦੀ, ਤੇ ਉਹ ਸੀਡ ਦੀ ਹੁਣ ਆਪਾਂ ਸੀਡ ਆਪਣੀ ਅਵੇਲੇਬਿਲਟੀ ਆਪਾਂ ਕਰਾਉਂਦੇ ਸੀਗੇ, ਤੇ ਸੀਡ ਜਦੋਂ ਅਵੇਲੇਬਿਲਟੀ ਕਰਾਉਂਦੇ ਸੀ, ਤੁਸੀਂ ਇੱਕ ਗੱਲ ਸਮਝੋ ਵੀ PDS ਹੈ ਜਿਹੜੀ ਆਪਣੀ ਫਾਰਮਰਾਂ ਦੀ ਕੰਪਨੀ ਹੈ, ਇਹਦੇ 'ਚ ਬਿਲਕੁਲ ਪਾਰਦਰਸ਼ੀ ਕੰਮ ਹੈ। ਆਪਾਂ ਕੋਈ ਦੋ ਨੰਬਰ 'ਚ ਬਿੱਲ ਨਹੀਂ ਕੱਟ ਸਕਦੇ, ਆਪਾਂ ਇਹ 'ਚ ਕੋਈ ਗਲਤ ਕੰਮ ਨਹੀਂ, ਆਪਾਂ ਜੋ ਬਿੱਲ ਆਇਆ ਉਵੇਂ ਬਿੱਲ ਕੱਟਣਾ। ਹੁਣ ਉਹਦੇ 'ਚ ਕੀ ਹੁੰਦਾ ਸੀ, ਸੀਡ ਆਪਾਂ ਘੱਟ ਤੋਂ ਘੱਟ ਰੇਟ ਤੇ ਚੱਕਦੇ ਸੀ। ਹੁਣ ਜਿਹੜੇ ਦੁਕਾਨਦਾਰ ਆ ਉਹ ਸੀਡ ਉਹ ਰੇਟ ਉਹਨੂੰ ਮੰਨ ਲਓ ਜਿੰਨੇ ਦੀ, ਜੇ ਮੰਨ ਲਓ 1600 ਰੁਪਏ ਦਾ ਹੋਇਆ ਤਾਂ ਉਹਦੇ ਵਿੱਚੋਂ ਉਹਨਾਂ ਨੇ ਉਹਦਾ ਰੇਟ 1500 ਕਰਨ ਲੱਗ ਗਏ। ਉਹ ਨਾਲ ਤੁਹਾਨੂੰ ਉਹਨੇ ਚੁਕਾਉਂਦੇ ਆ 20 ਥੈਲੀਆਂ, 20 ਥੈਲੀਆਂ 'ਚ ਪੰਜ ਥੈਲੀਆਂ ਘੱਟ ਰੇਟ ਵਾਲੀਆਂ ਚੁਕਾ ਕੇ ਬਰਾਬਰ ਕਰ ਲਿਆ, ਨਾਲ ਕੋਈ ਨਾ ਕੋਈ ਤੁਹਾਨੂੰ ਦਵਾਈ ਦੇਤੀ ਤੇ ਉਹਨੇ ਉਧਰੋਂ ਉਹਦਾ ਕੋਟਾ ਪੂਰਾ ਕਰ ਲਿਆ। ਫਾਰਮਰ ਕਹਿੰਦਾ ਯਾਰ PDS rate ਮਹਿੰਗਾ ਲਾਈ ਜਾਂਦੀ ਹੈ। PDS ਨੇ ਤਾਂ ਜਿੰਨੇ ਦਾ ਆਇਆ ਉਸੇ ਹਿਸਾਬ ਨਾਲ ਬਿੱਲ ਕੱਟਣਾ। ਉਹਦੇ 'ਚ ਤਾਂ ਕਹਿ ਨਹੀਂ ਸਕਦੇ ਵੀ ਆਹ ਸੈਂਪਲ ਲੈ ਲਓ, ਆਹ ਹੋਰ ਕੁਛ ਲੈ ਲਓ। ਆਪਾਂ ਤਾਂ ਹੀ ਸੇਵਾ ਬਹੁਤ ਚਿਰ ਇਹੀ ਕਰਦੇ ਰਹੇ ਵੀ ਆਪਣਾ ਤਾਂ ਕੰਮ ਹੁੰਦਾ ਵੀ ਆਪਾਂ ਆਪਣਾ ਰੇਟ ਕੰਟਰੋਲ ਰੱਖੀਏ। ਡੇਅਰੀ ਮਾਰਟ ਦਾ ਮਤਲਬ ਆ ਡੇਅਰੀ ਦੇ ਵਿੱਚ ਕੰਟਰੋਲ ਰੱਖਣਾ ਆਪਾਂ ਆਪਣਾ, ਉਹਦੇ ਕਰਕੇ ਆਪਾਂ ਹਟੇ ਆ। ਜੇ ਤੁਸੀਂ ਕਹੋਗੇ ਜੇ ਤੁਹਾਡੀ ਜ਼ਿਆਦਾ ਡਿਮਾਂਡ ਹੋਊਗੀ, ਆਪਾਂ ਦੁਬਾਰੇ ਸੀਡ ਅਗਲੇ ਸਾਲ ਤੋਂ ਫਿਰ ਸ਼ੁਰੂ ਕਰ ਲਾਂਗੇ। ਪਰ ਫਿਰ ਐ ਨਾ ਇੰਨੀ ਕੁ ਗੱਲ ਤੇ ਨਾ ਭੱਜਿਆ ਕਰੋ ਵੀ ਉਹਨੇ 20 ਰੁਪਏ ਸਸਤਾ ਦਿੱਤਾ ਤੇ ਤੁਸੀਂ 20 ਰੁਪਏ ਨੂੰ ਉਹ ਸਸਤਾ ਨਹੀਂ ਦਿੱਤਾ, ਉਹ ਤੋਂ 50 ਰੁਪਏ ਕਮਾ ਲਏ ਹੁੰਦੇ ਉਹਨੇ ਕਿਸੇ ਤਰੀਕੇ ਨਾਲ। ਤੇ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਅਗਲੀ ਵਾਰ ਨੂੰ ਦੱਸੋ ਮੈਨੂੰ, ਚਾਹੁੰਦੇ ਹੋ ਸੀਡ ਮੰਗਾ ਲਿਆ ਕਰੀਏ? ਹੈਂ ਜੀ, ਆਪਾਂ ਅਗਲੀ ਵਾਰ ਨੂੰ ਸੀਡ ਕਰ ਲਾਂਗੇ, ਪਰ ਘੱਟ ਆਵਾਜ਼ ਆਈ ਆ। ਉਹ ਫਿਰ ਮੁੜ ਕੇ ਪੰਗਾ ਪੈ ਜਾਂਦਾ ਨਾ, ਸੀਡ ਲੈ ਕੇ ਮੁੜ ਕੇ ਕੋਲ ਜਮ੍ਹਾਂ ਰਹਿ ਜਾਂਦਾ। ਹਾਂ, ਮਾੜਾ ਥੋੜ੍ਹਾ ਜਾਨ ਨਾਲ ਕਿਹਾ ਕਰੋ ਨਾ, ਤੁਸੀਂ ਸਾਰੇ ਆਪਾਂ ਦੁੱਧ ਵਾਲੇ ਬੰਦੇ ਆ। ਹਾਂ, ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਲੱਗ ਗਿਆ ਪਤਾ। ਠੀਕ ਹੈ ਜੀ, ਸੀਡ ਦਾ ਵੀ ਕੰਮ ਕਰਾਂਗੇ, ਪੋਲੀਥੀਨ ਦਾ ਵੀ ਆਪਾਂ ਕਰ ਲਵਾਂਗੇ ਜੀ। ਤੇ ਜਿਹੜੀ ਇੱਕ ਸਾਈਲੇਜ ਬਾਰੇ ਜਾਂ ਦੇਸੀ ਗਾਈਆਂ ਵਾਲੇ ਪ੍ਰਚਾਰ ਪ੍ਰਚੂਰ ਚੱਲਦੇ ਆ ਉੱਤੇ, ਉਹ ਅਸੀਂ ਕੋਸ਼ਿਸ਼ ਕਰਾਂਗੇ ਦੁਬਾਰੇ ਉਹਦੀ ਇੱਕ ਪ੍ਰੋਪਰ ਵੀਡੀਓ ਬਣਾ ਕੇ ਉਹਦਾ ਆਪਾਂ ਫਿਰ ਜਵਾਬ ਦੇਵਾਂਗੇ। ਜਾਣ ਕੇ ਬਦਨਾਮ ਕਰਦੇ ਆ ਜਿਹੜੇ ਆਪਣੇ ਦੁੱਧ ਸ਼ਹਿਰਾਂ 'ਚ ਪਾਉਂਦੇ ਆ, ਉਹਨਾਂ ਨੂੰ ਸਮੱਸਿਆ ਆਉਂਦੀ ਆ। ਇੱਕ ਆ ਕੋਈ ਪਿੱਛੇ ਜੇ ਸੁਣ ਰਹੇ ਆ ਵੀ ਕੋਈ ਉੱਥੋਂ ਫਾਜ਼ਿਲਕੇ ਦਾ ਵਾ, ਮੈਂ ਕਿਹਾ ਵੀ ਉਹਨਾਂ ਦੇ ਪ੍ਰੋਪਰ ਐਡਰੈਸ ਦੇ ਦਿਓ ਤੇ ਮਾਨਹਾਨੀ ਦਾ ਦਾਅਵਾ ਕਰੀ, ਜਿਹੜਾ ਕਹਿੰਦਾ ਕੈਂਸਰ ਹੋ ਜਾਂਦਾ ਦੁੱਧ ਨਾਲ, HF ਦੇ ਦੁੱਧ ਨਾਲ, ਇਹ ਬੜਾ ਕੁਛ ਚੱਲਦਾ ਇਹ। ਇਹਦਾ ਜਵਾਬ ਬਾਹਲਾ ਦੇਰ ਤਾਂ ਦੇਣ ਦੀ ਲੋੜ ਨਹੀਂ ਹੁੰਦੀ, ਪਰ ਪ੍ਰੋਪਰ ਇਹ 'ਤੇ ਕੋਈ ਕੇਸ ਕੂਸ ਕਰਾਂਗੇ ਆਪਾਂ, ਫੇਰ ਉਹਨੂੰ ਜਵਾਬ ਦੇਵਾਂਗੇ। ਇਹ ਜਿਹੇ ਪ੍ਰਚਾਰ ਨੂੰ ਬਾਹਲਾ ਜੇ ਆਪਾਂ ਇਹਨਾਂ ਬਾਹਲਾ ਜਵਾਬ ਦਿੰਦੇ, ਫਿਰ ਓਨਾ ਪ੍ਰਚਾਰ ਵੱਧਦਾ ਵਾ। ਪਰ ਉੱਤੇ ਅਸੀਂ ਸੋਚ ਰਹੇ ਉਹਦਾ ਐਡਰੈਸ ਲੈ ਕੇ ਉੱਤੇ ਕੇਸ ਕਰੀਏ ਇੱਕ ਵਾਰ, ਫੇਰ ਇਹਦਾ ਆਪਾਂ ਜਵਾਬ ਦੇਵਾਂਗੇ ਜੀ। ਤੇ ਮਿਲਕ ਦੇ ਰੇਟ ਆ ਜਿਹੜੇ ਤੁਹਾਡੇ ਪਿੱਛੇ 10 ਰੁਪਏ ਕਿਲੋ ਫੈਟ ਵਧਿਆ ਜੀ, ਇਹ ਮਹੀਨੇ ਪੂਰੀ ਕੋਸ਼ਿਸ਼ ਆ ਵੀ ਫੇਰ ਹੁਣ ਜਾ ਰਿਹਾ, ਇਹ ਮਹੀਨੇ ਫੇਰ ਵਧੂਗਾ ਰੇਟ, ਅਗਲੇ ਮਹੀਨੇ ਰੇਟ ਹੁਣ ਵਧਣਗੇ, ਕਿਉਂਕਿ ਆਪਾਂ ਮੰਦੇ ਦੇ ਵਿੱਚ ਰੇਟ ਵਧੀਆ ਲਿਆ ਬਾਈ। ਹੁਣ ਰੇਟ ਜਿਹੜੇ ਸਾਊਥ ਦੇ ਵਿੱਚ ਵੀ ਗਰਮੀ ਗੁਰਮੀ ਜ਼ਿਆਦਾ ਪੈ ਰਹੀ ਆ, ਉਹਦੇ ਕਰਕੇ ਉਧਰ ਵੀ ਰੇਟ ਵਧੇ ਆ, ਆਪਣੇ ਦੁੱਧ ਰੇਟ ਵਧੀਆ ਹੋ ਜਾਣਗੇ ਗਰਮੀ ਦੇ ਵਿੱਚ ਹੋਰ। ਤੇ ਪਹਿਲਾਂ ਵੀ ਆਪਣੇ ਵਧੀਆ ਹੀ ਰਹੇ ਐਤਕੀ ਰੇਟ। ਤੇ ਮੇਰੇ ਖਿਆਲ ਨਾਲ ਸਾਰੇ ਬੰਦੇ ਫਾਰਮ ਵਧਾ ਰਹੇ ਆ, ਗਾਈਆਂ ਵਧਾ ਰਹੇ, ਗਾਈਆਂ ਦੀ ਸ਼ਾਰਟੇਜ ਇਸੇ ਕਰਕੇ ਆ। ਤੇ ਜਿਹਨੇ ਗਾਂ ਵੇਚਣੀ ਹੁੰਦੀ ਪੂਰੀ ਅੜ ਕੇ ਵੇਚਿਆ ਕਰੋ, ਤੇ ਮਤਲਬ ਇਹ ਨਾ ਸਸਤੀ ਨਾ ਸਿੱਟਿਆ ਕਰੋ। ਜਿਹੜਾ ਕੋਈ ਨਵਾਂ ਫਾਰਮਰ ਆ ਉਹਨੂੰ ਜ਼ਰੂਰ ਸਮਝਾਓ ਵੀ ਕਿਤੋਂ ਤੁਹਾਡੇ ਕਿਸੇ ਫਾਰਮਰ ਨੂੰ ਲੋੜ ਆ, ਨਵੇਂ ਫਾਰਮਰ ਦੀ ਬਾਂਹ ਫੜੋ ਵੀ ਉਹਨੂੰ ਸਸਤੀ ਗਾਂ ਕਿਤੋਂ ਇੱਥੋਂ ਮਿਲਦੀ ਆ, ਉਹਨੂੰ ਲੈ ਕੇ ਦਿਓ ਜ਼ਰੂਰ ਜੀ।